ਕੁਰਤੇ ਪਜਾਮੇ ਪਾਏ ਹੋਏ ਨੇ ਤਾਂ ਹੀ ਤਾਂ ਹਰਪ੍ਰੀਤ ਸਿੰਘ ਘਾੜੇ ਵਾਲੇ ਕਰੋਸ਼ੀਆ 'ਚ ਛਾਏ ਹੋਏ ਨੇ ਇਹ 22 ਸਾਲ ਦਾ ਮੁੰਡਾ ਅੱਜ ਕਰੋਸ਼ੀਆ ਦਾ ਵੀਜ਼ਾ ਸਾਡੇ ਕੋਲੋਂ ਲੈਣ ਆਇਆ ਬੜੀ ਖੁਸ਼ੀ ਹੁੰਦੀ ਆ ਅੱਜ ਮੈਨੂੰ ਲੱਗਦਾ 2003 ਬੋਰਨ 4 ਬੋਰਨ ਇਹ 2002 ਬੋਰਨ ਕਾਫੀ ਬੱਚੇ ਆਪਣੇ ਕੋਲੋਂ ਵੀਜ਼ਾ ਲੈ ਕੇ ਜਾ ਰਿਆ ਜਿੰਨੀ ਖੁਸ਼ੀ ਉਹਨਾਂ ਨੂੰ ਹੁੰਦੀ ਆ ਓਨੀ ਮੈਨੂੰ ਹੁੰਦੀ ਆ ਬਿਕੋਜ਼ ਇਹਨਾਂ ਦਾ ਜਿਹੜਾ ਸਟਰਗਲ ਦਾ ਟਾਈਮ ਆ ਜਿਹੜਾ ਉਹ ਬਹੁਤ ਛੋਟੀ ਉਮਰ ਦੇ ਵਿੱਚ ਕਹਿੰਦੇ ਜਿਹੜੇ ਨੀਹਾਂ ਵੱਢ ਜਣਾਂ ਉੱਪਰ ਮੰਜਲਾ ਜਿੰਨੀ ਮਰਜ਼ੀ ਵੱਡੀਆਂ ਵੱਡੀਆਂ ਖੜੀਆਂ ਕਰ ਸਕਦੇ ਆ ਜਦੋਂ ਤੁਹਾਡੀ ਛੋਟੀ ਉਮਰ ਦੇ ਵਿੱਚ ਤੁਸੀਂ ਸੋਚ ਲਓ ਕਿ ਮੈਂ ਆਹ ਕੰਮ ਕਰਨਾ ਤਾਂ ਤੁਹਾਨੂੰ ਨਾ ਆਸਾਨੀ ਹੁੰਦੀ ਹੈ ਇੱਕ ਲਾਈਨ ਚੂਜ਼ ਕਰਕੇ ਉੱਥੇ ਸਟਰਗਲ ਕਰਨ ਦੇ ਵਿੱਚ ਸਟਰਗਲ ਹਰ ਲਾਈਨ 'ਚ ਹੈ ਬਿਨਾ ਸਟਰਗਲ ਤੋਂ ਕੁਝ ਨਹੀਂ ਮਿਲਦਾ ਬਟ ਜਦੋਂ ਤੁਹਾਡੇ ਕੋਲੇ ਉਮਰ ਹੁੰਦੀ ਹੈ ਤੁਹਾਡੇ ਕੋਲ ਤਜਰਬਾ ਕਰਨ ਦਾ ਮੌਕਾ ਹੁੰਦਾ ਤੁਸੀਂ ਐਕਸਪੀਰੀਅੰਸ ਲੈ ਸਕਦੇ ਹੋ ਉਦੋਂ ਤੁਹਾਨੂੰ ਜਿਆਦਾ ਟਾਈਮ ਉੱਥੇ ਸਪੈਂਡ ਕਰਕੇ ਕੱਲ ਨੂੰ ਇਹ ਜੌਬ ਕਰਕੇ ਆਪਣੇ ਬਿਜ਼ਨਸ ਵੀ ਖੜੇ ਕਰ ਸਕਦੇ ਆ ਜਿਹੜੀ ਇਸ ਏਜ ਦੇ ਵਿੱਚ ਤੁਸੀਂ ਰਿਸਕ ਲੈ ਸਕਦੇ ਹੋ ਉਹ ਤੁਸੀਂ ਵੱਡੀਆਂ ਉਮਰਾਂ 'ਚ ਜਾ ਕੇ ਆਪਣੇ ਫਿਰ ਬੰਦਾ ਵਿਆਹਾਂ ਜੋਗਾ ਹੋ ਜਾਂਦਾ ਬੱਚਿਆ ਜੋਗਾ ਹੋ ਜਾਂਦਾ ਤੇ ਪਰ ਅੱਜ ਜਦੋਂ ਇਹ ਛੋਟੀ ਉਮਰ ਛੋਟੀ ਨੀਂ ਦੇ ਵਿੱਚ ਜਦੋਂ ਬੱਚਾ ਸਾਡੇ ਕੋਲ ਵੀਜ਼ਾ ਲੈਣ ਆਇਆ ਉਹਦੀ ਖੁਸ਼ੀ ਦਾ ਟਿਕਾਣਾ ਉਹਦਾ ਤੇ ਸਾਡਾ ਬਹੁਤ ਦੁਗਣਾ ਟਿਕਣਾ ਹੁੰਦਾ ਤੁਸੀਂ ਸਮਝ ਸਕਦੇ ਹੋ ਜਿਨ੍ਹਾਂ ਦੇ ਮਾਪਿਆਂ ਦੇ ਬੱਚੇ ਹਜੇ ਇਹਦੀ ਉਮਰ ਅਰਗੇ ਆ ਬਹੁਤ ਬਹੁਤ ਮੁਬਾਰਕਾਹ ਰਬੇ ਤੁਹਾਨੂੰ ਥੈਂਕ ਯੂ ਫਾਰ ਆਰ ਕੋਹਾੜੇ ਤੋਂ ਬੱਚਾ ਸਾਡੇ ਕੋਲ ਆਇਆ ਵੀਜ਼ਾ ਲਿਆ ਅੱਜ ਉਹਦਾ ਐਕਸਪੀਰੀਅੰਸ ਉਹਦੇ ਮੂੰਹੋਂ ਸੁਣਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਬਈ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਈ ਅੱਜ ਪਹਿਲਾਂ ਤਾਂ ਇਹ ਦੱਸੋ ਵੀਜ਼ਾ ਲੈ ਕੇ ਕਿੱਦਾਂ ਦਾ ਲੱਗਿਆ ਬਹੁਤ ਵਧੀਆ ਜੀ ਬਹੁਤ ਬਹੁਤ ਚੰਗਾ ਬੜਾ ਚਾਹ ਬੜੀ ਉਹਦੀ ਖੁਸ਼ੀ ਉਹਦੇ ਮੂੰਹ ਤੇ ਦਿਖਦੀ ਹੈ ਅੱਛਾ ਕੀ ਸੋਚ ਕੇ ਅਪਲਾਈ ਕੀਤਾ ਸੀ ਟਰਸਟ ਤੇ ਅਪਲਾਈ ਕੀਤਾ ਸੀ ਆਪਾਂ ਵੀਡੀਓ ਵੀਡੀਓ ਰਿਵਿਊ ਦੇਖ ਕੇ ਅਕਮੋਡੇਸ਼ਨ ਵਗੈਰਾ ਦੇਖ ਕੇ ਕਿਉਂਕਿ ਉਹ ਤੁਸੀਂ ਰਿਵਿਊ ਪਾ ਰਹੇ ਹੁੰਦੇ ਨੇ ਤੁਹਾਨੂੰ ਦੱਸਿਆ ਕਿਨੇ ਸੀ ਰეკਮੈਂਡ ਕਿਨੇ ਕੀਤਾ ਸੀ ਰეკਮੈਂਡ ਤਾਂ ਸਿਸਟਮ ਨੇ ਕੀਤਾ ਸੀ ਗਾਈ ਇਹਨਾਂ ਦੇ ਸਿਸਟਰ ਆਪਣਾ ਵੀਜ਼ਾ ਅਪਲਾਈ ਕਰ ਰਹੇ ਸੀ ਕਿਸੇ ਕਾਰਨ ਕਰਕੇ ਮੈਡੀਕਲ ਪ੍ਰੋਬਲਮ ਕਰਕੇ ਉਹ ਨਹੀਂ ਵੀਜ਼ਾ ਅਪਲਾਈ ਕਰ ਸਕੇ ਪਰ ਉਹਨਾਂ ਨੇ ਸਰਚ ਕਰਦੇ ਕਰਦੇ ਪ੍ਰੀਸ ਸੇਖ ਨੂੰ ਸਰਚ ਕਰ ਲਿਆ ਤੇ ਜਿਹੜੀਆਂ ਤੁਸੀਂ ਵੀਡੀਓ ਸਾਡੀਆਂ ਸ਼ੇਅਰ ਕਰਦੇ ਹੋ ਉਹ ਰეკਮੈਂਡੇਸ਼ਨ ਜੀ ਜਾਂਦੀਆਂ ਨੇ ਉਹਨਾਂ ਤੱਕ ਪਹੁੰਚਦੀਆਂ ਨੇ ਜਿਨ੍ਹਾਂ ਨੂੰ ਵਾਕੈ ਹੀ ਲੋੜ ਹੈ ਜਿਹੜੇ ਇੱਧਰ ਉੱਧਰ ਧੱਕੇ ਖਾਣ ਤੋਂ ਬਚ ਜਾਂਦੇ ਆ ਤੁਹਾਡੀ ਬਦੌਲਤ ਬਚ ਜਾਂਦੇ ਆ ਉਹਦੇ ਵਿੱਚੋਂ ਅੱਜ ਹਰਪ੍ਰੀਤ ਵੀ ਤੁਹਾਡੀ ਬਦੌਲਤ ਸਾਡੇ ਕੋਲ ਵੀਜ਼ਾ ਲੈਣ ਆਇਆ ਹਰਪ੍ਰੀਤ ਉਸ ਭੈਣ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਨੇ ਤੈਨੂੰ ਸਾਡੇ ਕੋਲੇ ਪਹੁੰਚਾਇਆ ਉਸ ਪ੍ਰਮਾਤਮਾ ਦਾ ਧੰਨਵਾਦ ਜਿਨੇ ਸਾਰਾ ਵੀਜ਼ਾ ਤੈਨੂੰ ਦਵਾਇਆ ਤੇਰੇ ਮੁਕਦਰਾਂ ਦਾ ਸਾਡੀ ਮਿਹਨਤ ਦਾ ਹੁਣ ਬਾਕੀ ਜਿਹੜੀ 7 ਸੀਡੀ ਸਰਵਿਸ ਆ ਉਹ ਤੈਨੂੰ ਕਿੱਦਾਂ ਲੱਗੀ ਜਿਹੜਾ ਤੁਸੀਂ ਰਿਵਿਊ ਦੇਖੇ ਅੱਜ ਉਹਨੂੰ ਪ੍ਰਤੱਖ ਰੂਪ ਵਿੱਚ ਦੇਖਿਆ ਕਹਿੰਦੇ ਪ੍ਰਤੱਖ ਨੂੰ ਪ੍ਰਮਾਨ ਦੀ ਲੋੜ ਨਹੀਂ ਹੁੰਦੀ ਕਿਉਂ ਹਾਂਜੀ ਤੇ ਫਿਰ ਇਹ ਅੱਜ ਪ੍ਰਮਾਨ ਵੀ ਸਾਹਮਣੇ ਬੈਠੇ ਆ ਤੇ ਪ੍ਰਤੱਖ ਬੈਠੇ ਨੇ ਦੱਸੋ ਕਿੱਦਾਂ ਦੀ ਲੱਗੀ ਸਾਡੇ ਅਸੀਂ ਤਾਂ ਕਹਿੰਨੇ ਆ ਅਸੀਂ ਸਰਵਿਸ ਦਿੰਨੇ ਆ ਪਰ ਜਿੰਨਾਂ ਨੂੰ ਮਿਲਦੀ ਆ ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਸਰਵਿਸ ਤਾਂ ਹੀ ਬਹੁਤ ਵਧੀਆ ਲੱਗੀ ਹਰ ਜਗ੍ਹਾ ਤੇ ਤੁਸੀਂ ਨਾਲ ਨਾਲ ਰਹੇ ਇਹ ਦੱਸੋ ਨੰਬਰ ਕਿੰਨੇ ਦੋਗੇ ਨੰਬਰ ਤਾਂ ਹੀ 10 ਆਫ 10 ਥੈਂਕ ਯੂ ਥੈਂਕ ਯੂ ਨਹੀਂ ਇਹ ਜ਼ਰੂਰੀ ਹੈ ਕਿਉਂਕਿ ਕੋਈ ਵੀ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਟਾਈਮ ਆ ਹਰ ਇੱਕ ਬੰਦਾ ਆਪਣੀ ਰੇਟਿੰਗ ਜ਼ਰੂਰ ਲੈਂਦਾ ਨਹੀਂ ਨਹੀਂ ਸਹੀ ਹੈ ਰੇਟਿੰਗ ਆਪਾਂ ਜ਼ਰੂਰ ਲਿਆ ਕਰ ਰਹੀਆਂ ਹੁਣ ਨਵੀਂ ਚੀਜ਼ ਸਾਨੂੰ ਸਮਝ ਆ ਗਈ ਵੀ ਹਾਂ ਤੁਹਾਨੂੰ ਕਿੰਨੇ ਨੰਬਰ ਦੇਵੋਗੇ ਸਾਨੂੰ ਦੱਸ ਸਹੀ 10 ਆਫ 10 ਇਹ ਬਹੁਤ ਵਧੀਆ ਹੀ ਰਿਹਾ ਬਸ ਕਿੱਦਾਂ ਦਾ ਐਕਸਪੀਰੀਅੰਸ ਹਰ ਥਾਂ ਤੇ ਕਦੇ ਤੁਹਾਨੂੰ ਬਾਰ ਬਾਰ ਫੋਨ ਕਰਨ ਦੀ ਲੋੜ ਪਈ ਹੋਵੇ ਪ੍ਰੋਸੈਸ ਦੇ ਵਿੱਚ ਨਹੀਂ ਨਹੀਂ ਫੋਨ ਕਰਨ ਦੀ ਤਾਂ ਕੋਈ ਲੋੜ ਨਹੀਂ ਬਈ ਟਰਸਟ ਸੀਗਾ ਜੀ ਤੇ ਜਦੋਂ ਫੋਨ ਕਰਦੇ ਸੀ ਨੇ ਫੋਨ ਜਦੀ ਚੱਕ ਦਿੱਤੀ ਇਹ ਕੋਈ ਵੀ ਲੋੜ ਨਹੀਂ ਜਦ ਮਰਜ਼ੀ ਕਰੋ ਜਦੋਂ ਤੁਸੀਂ ਸਾਡੇ ਕੋਲ ਕੇਸ ਸਪਲਾਈ ਕਰਨਾ ਹੁੰਦਾ ਸ਼ਾਇਦ ਸਾਡੇ ਤੋਂ ਫੋਨ ਨਾ ਚੱਕੇ ਜਾਣ ਪਰ ਜਿਹੜੇ ਬੱਚੇ ਸਾਡੇ ਕੋਲੇ ਅਪਲਾਈ ਕਰ ਜਾਂਦੇ ਨੰਬਰ ਸੇਵ ਹੁੰਦੇ ਆ ਜੇ ਫੋਨ ਨਹੀਂ ਚੱਕਿਆ ਗਿਆ ਤਾਂ ਬੈਕ ਕਾਲ ਜ਼ਰੂਰ ਆਉਂਦੀ ਹੈ ਸਾਡੇ ਵੱਲੋਂ ਵੈਸੇ ਅਸੀਂ ਨਾਲ ਦੀ ਨਾਲ ਚੱਕਣ ਦੀ ਕੋਸ਼ਿਸ਼ ਕਰਦੇ ਆ ਮੈਂ ਬਿਜ਼ੀ ਹੋਵਾਂ ਮੇਰੀ ਟੀਮ ਬੈਠੀ ਆ ਉਹ ਅਟੈਂਡ ਕਰਦੀ ਆ ਮੈਂ ਦਿੱਲੀ ਵੀ ਹੁੰਨਾ ਫਾਈਲ ਸਬਮਿਸ਼ਨ ਕਰਾਉਣ ਚ ਪਿੱਛੋਂ ਜਿਹੜੇ ਬੱਚੇ ਆਉਂਦੇ ਆ ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਹੋ ਜਾਂਦੀ ਆ ਸੈਟੀਸਫਾਈ ਹੋ ਰਹੇ ਆ ਬੜੀ ਖੁਸ਼ੀ ਹੁੰਦੀ ਆ ਜਿਹੜੇ ਬੱਚੇ ਆਫਿਸ ਦੇ ਵਿੱਚ ਆ ਕੇ ਵੀਡੀਓ ਕਾਲ ਦੇ ਨਾਲ ਸੈਟੀਸਫਾਈ ਹੋ ਰਹੇ ਆ ਉਹਨਾਂ ਦਾ ਵੀ ਧੰਨਵਾਦ ਆ ਜਿਹੜੇ ਨਵੇਂ ਕੇਸ ਅਪਲਾਈ ਹੋ ਰਹੇ ਆ ਟਰਸਟ ਕਰਕੇ ਹੋ ਰਹੇ ਆ 7 ਸੀਜ਼ ਨੂੰ ਵਧੀਆ ਬੁਲੰਦੀਆਂ ਤੇ ਪਹੁੰਚਾਰੇ ਹੋ ਤੁਹਾਡਾ ਬਹੁਤ ਅਸ਼ੀਰਵਾਦ ਤੁਹਾਡਾ ਪਿਆਰ ਮਿਲ ਰਿਹਾ ਐਦਾਂ ਦੇ ਬੱਚੇ ਜਦੋਂ ਵੀਜ਼ਾ ਲੈ ਕੇ ਜਾਂਦੇ ਸਾਨੂੰ ਬੜੀ ਖੁਸ਼ੀ ਹੈ ਇਸੇ ਗੱਲ ਕਰਕੇ ਆ ਕਿ ਸਾਡੀਆਂ ਜਿਹੜੀਆਂ ਮਿਹਨਤਾਂ ਨੇ ਨਾ ਉਹ ਰੰਗ ਲਿਆ ਰਹੀਆਂ ਨੇ ਬਾਕੀ ਤੁਸੀਂ ਵੀਐਫਐਸ ਦੇ ਵਿੱਚ ਸੀਗੇ ਨਾਲ ਕਿੱਦਾਂ ਲੱਗਿਆ ਤੁਹਾਨੂੰ ਮਹਿਸੂਸ ਕਿੱਦਾਂ ਹੋਇਆ ਵੀ ਨਾਲ ਕੌਣ ਹੈ ਏਜੰਟ ਆ ਕਿ ਭਰਾ ਵਾ ਨਹੀਂ ਭਰਾ ਭਰਾ ਵਾਲਾ ਹਾਂ ਹਰ ਜਗ੍ਹਾ ਨਹੀਂ ਕਿੱਦਾਂ ਫਿਰ ਹਰ ਇੱਕ ਚੀਜ਼ ਨੂੰ ਕਿੱਦਾਂ ਦੇਖਿਆ ਤੁਸੀਂ ਉੱਥੇ ਨਹੀਂ ਹਰ ਇੱਕ ਚੀਜ਼ ਨੂੰ ਬਹੁਤ ਵਧੀਆ ਸੀਗਾ ਹੀ ਕੋਈ ਕਿੰਨੀ ਤਰੀਕ ਨੂੰ ਸਬਮਿਸ਼ਨ ਕਰਾਈ ਤੁਸੀਂ 28 28 28 ਕਿਉਂਕਿ 26 ਜਨਵਰੀ ਕਰਕੇ ਛੁੱਟੀ ਆ ਗਈ ਸੀ ਆਪਾਂ ਅਗਲੇ ਦਿਨ ਜਮ੍ਹਾਂ ਕਰਵਾਈ ਸੀ ਹਾਂਜੀ ਤੇ ਕਿੰਨੀ ਤਰੀਕ ਨੂੰ ਵੀਜ਼ਾ ਆ ਗਿਆ ਸੀ 10 ਫਰਵਰੀ 10 ਫਰਵਰੀ ਨੂੰ ਤਾਂ ਤੁਸੀਂ ਇੱਥੇ ਆ ਗਏ ਸੀ 6 ਫਰਵਰੀ ਨੂੰ ਤੁਹਾਨੂੰ ਕਾਲ ਆ ਗਈ ਸੀ ਵੀ ਹਾਂਜੀ ਆ ਕੇ ਆਪਣਾ ਵੀਜ਼ਾ ਦੇਖ ਜੋ ਤੇ ਪੇਮੈਂਟ ਕਰ ਜੋ ਪਾਸਪੋਰਟ ਇਹਨਾਂ ਨੇ ਸਾਡੇ ਕੋਲ ਕਾਫੀ ਟਾਈਮ ਬਾਅਦ ਲਿਆ ਬਟ ਪੇਮੈਂਟ ਮੈਨੂੰ ਪਹਿਲਾਂ ਦੇ ਕੇ ਸੀ ਇਹ ਸਾਡਾ ਯਕੀਨ ਬਣਾਇਆ ਹੋਇਆ ਜਿਹੜੇ ਸਾਡੇ ਕੋਲੇ ਅਪਲਾਈ ਕਰਦੇ ਆ ਉਹ ਫਿਰ ਸਾਡੇ ਤੇ ਯਕੀਨ ਕਰਦੇ ਆ ਤੇ ਸਰੈਂਡਰ ਕਰਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਆ ਉਹ ਜਰੂਰ ਸਾਡੇ ਆਫਿਸ ਨਾ ਆਇਆ ਕਰੋ ਜਰੂਰ ਨਾ ਆਇਆ ਕਰੋ ਬਿਕੋਜ਼ ਕਈ ਸ਼ੱਕ ਤੇ ਸ਼ੰਕਾ ਦਾ ਕੋਈ ਇਲਾਜ ਨਹੀਂ ਜਿੰਨੇ ਸ਼ੱਕ ਸ਼ੰਕਾ ਹੈਗੇ ਅਪਲਾਈ ਕਰਨ ਤੋਂ ਪਹਿਲਾਂ ਕੱਢ ਦੋ ਜਦੋਂ ਫਿਰ ਅਪਲਾਈ ਕਰਤਾ ਫਿਰ ਫੱਟੇ ਚੱਕ ਦਿਓ ਫੱਟੇ ਚੱਕ ਦੇ ਠੀਕ ਹੈ ਫਿਰ ਅੱਜ ਜਿਹੜੀਆਂ ਤੁਸੀਂ ਰਿਵਿਊ ਦੇਖੇ ਆ ਅੱਜ ਕਿਦਾਂ ਮਹਿਸੂਸ ਹੋ ਰਿਹਾ ਕਿ ਵੀ ਯਾਰ ਅੱਜ ਮੈਂ ਵੀ ਬੇਟਾ ਰਿਵਿਊ ਦੇ ਇਹ ਤਾਂ ਹੈ ਗਿਆ ਬੈਠ ਕੇ ਪਤਾ ਲੱਗਦਾ ਇਹ ਜਗ੍ਹਾ ਤੇ ਇਹ ਵੀਡੀਓ ਦੇਖ ਕੇ ਹੁੰਦਾ ਇੱਕ ਤਾਂ ਇੱਕ ਤਾਂ ਬੈਠ ਕੇ ਆ ਹਾਏ ਖੁਸ਼ੀ ਹੈ ਪੂਰੀ ਵਾਗ ਵਾਗ ਪੂਰੀ ਕਿਵੇਂ ਲੋ ਬਾਕੀਆਂ ਨੂੰ ਕਿਵੇਂ ਕਹਾਂਗਾ ਵੀ ਹਾਂਜੀ ਕਿਦਾਂ ਦਾ ਐਕਸਪੀਰੀਅੰਸ ਹੈ ਤੁਸੀਂ ਕਦੋਂ ਆਓ ਕਿਵੇਂ ਆਓ ਕੀ ਸਿਸਟਮ ਹੈ ਬਾਕੀਆਂ ਨੂੰ ਤੇ ਇਹੀ ਕਹਾਂਗੇ ਬਹੁਤ ਵਧੀਆ ਐਕਸਪੀਰੀਅੰਸ ਰਹਿਣ ਕਰਨ ਵਾਲੀ ਆਪਣਾ ਸਾਰ ਘੱਟ ਭਰਾ ਜਿਆਦਾ ਹੀ ਬਿਆਪੂਰਾ ਵਧੀਆ ਐਕਸਪੀਰੀਅੰਸ ਰਹਿ ਜਾ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਜਿਨੇ ਵੀ ਅਪਲਾਈ ਕਰਨਾ ਹੋਵੇ ਹੂੰ ਬਸ ਸਿੱਨਾ ਗਿਆਉਣ 276 ਆਊਗਾ ਉਹ ਵੀਜ਼ਾ ਜਰੂਰ ਪਾਊਗਾ ਠੀਕ ਹੈ ਤੇ ਕਰਦਿਆਂ ਨੂੰ ਕਿੰਨੀ ਖੁਸ਼ੀ ਆ ਕਰਦਿਆਂ ਨੂੰ ਤਾਂ ਹੀ ਬਹੁਤ ਖੁਸ਼ੀ ਦੇਖੋ ਉਹਨਾਂ ਦੇ ਬੱਚਾ ਜਦੋਂ ਇੱਕ ਅੱਜ ਦੇ ਟਾਈਮ ਦੇ ਵਿੱਚ ਨਾ ਸਭ ਤੋਂ ਮਾੜੀ ਗੱਲ ਕੀ ਆ ਸੋਸਾਇਟੀ ਦੇ ਵਿੱਚ ਨਸ਼ਾ ਬਹੁਤ ਆ ਨਸ਼ਾ ਪ੍ਰਧਾਨ ਹੋਇਆ ਪਿਆ ਬੱਚੇ ਗਲਤ ਸੋਸਾਇਟੀ ਦੇ ਵਿੱਚ ਜਾਂਦੇ ਆ ਮਾਪਿਆਂ ਨੂੰ ਡਰ ਹੁੰਦਾ ਕਿ ਇੱਥੇ ਆ ਕੇ ਕੋਈ ਵਿਗੜ ਨਾ ਜਾਵੇ ਠੀਕ ਹੈ ਮੈਂ ਦੋਸਤਾਂ ਵਾਂਗੂ ਹੀ ਸਮਝਾਉਣਾ ਬੱਚਿਆਂ ਵਾਂਗੂ ਹੀ ਸਮਝਾਉਣਾ ਭਰਾਵਾਂ ਵਾਂਗੂ ਹੀ ਸਮਝਾਉਣਾ ਮਾੜੀ ਸੋਸਾਇਟੀ ਤੋਂ ਬਚਿਆ ਕਰੋ ਕੋਈ ਤੁਹਾਡੇ ਮੂੰਹ 'ਚ ਨਹੀਂ ਪਾਉਣ ਲੱਗਾ ਪਰ ਬਚਿਆ ਕਰੋ ਆਪਣੀ ਜ਼ਿੰਦਗੀ ਦੇ ਬਾਰੇ ਸੋਚੋ ਇਹ ਨਹੀਂ ਦਾ ਮੌਕਾ ਇਹ ਉਮਰ ਨੂੰ ਖਰਾਬ ਨਾ ਕਰੋ ਏਜੰਟਾਂ ਦੇ ਕੋਲੇ ਧੱਕੇ ਨਾ ਚੜੋ ਇਧਰ ਉਧਰ ਪੈਸੇ ਨਾ ਖਰਾਬ ਕਰੋ ਆਪਣਾ ਸਮਾਂ ਆਪਣਾ ਪੈਸਾ ਸਹੀ ਜਗ੍ਹਾ ਤੇ ਲਾਓ ਆਪਣੀ ਏਜ ਨੂੰ ਧਿਆਨ ਚ ਰੱਖ ਕੇ ਪਹਿਲਾਂ ਹੀ ਕੇਸ ਅਪਲਾਈ ਕਰ ਲਓ ਤਾਂ ਕਿ ਕੱਲ ਨੂੰ ਤੁਹਾਨੂੰ ਇਹ ਫਿਕਰ ਨਾ ਹੋਵੇ ਯਾਰ ਹੁਣ ਤਾਂ ਮੈਂ 27 28 ਸਾਲ ਦਾ 30 ਸਾਲ ਦਾ ਹੋ ਗਿਆ ਹੁਣ ਮੈਂ ਵਿਆਹ ਕਰਾਵਾਂਗਾ ਜਾਂ ਸਟਰਗਲ ਕਰਾਂ ਬਾਤ ਜਿਹੜੇ 32 35 ਸਾਲ ਦੇ ਵੀ ਅਪਲਾਈ ਕਰਦੇ ਆ ਉਹ ਨਾਲ ਉਹਨਾਂ ਦੇ ਬੱਚੇ ਵੀ ਹੁੰਦੇ ਆ ਉਹਨਾਂ ਨੂੰ ਇਹ ਟੈਨਸ਼ਨ ਹੁੰਦੀ ਆ ਮੈਂ ਜਾ ਕੇ ਕਦੋਂ ਸੈਟਰਮਾਂ ਤੇ ਉਹਨਾਂ ਨੂੰ ਬੁਲਾਵਾਂ ਇਹ ਏਜ ਬਹੁਤ ਸੋਹਣੀ ਆ ਇਸ ਏਜ ਨੂੰ ਸੰਭਾਲੋ ਇਸ ਟਾਈਮ ਵੈਸਟਰਨ ਕੰਟਰੀਆਂ ਦੇ ਵਿੱਚ ਕੁਝ ਨਹੀਂ ਪਿਆ ਯੂਰਪ ਦੇ ਵਿੱਚ ਜਾ ਕੇ ਆਪਣਾ ਫਿਊਚਰ ਬਣਾ ਲਓ ਕਿਉਂ ਯੂਰਪ ਦੇ ਬਾਰੇ ਪਤਾ ਸਾਰਾ ਕੁਝ ਕੰਮ ਪੂਰਾ ਵਧੀਆ ਹੁਣ ਖਿੱਚ ਕੇ ਕਰਨਾ ਮੈਂ ਆਪਣਾ ਕੰਮ ਕਰਾਤਾ ਹੁਣ ਕੰਮ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ ਏਅਰਪੋਰਟ ਪਿਕਅਪ ਮੇਰੇ ਵੱਲੋਂ ਮਿਲ ਜੇਗੀ ਇਹ ਕਮੋਡੇਸ਼ਨ ਮੇਰੇ ਵੱਲੋਂ ਮਿਲ ਜੇ ਮੈਂ ਔਨ ਕੈਮਰਾ ਕਹਿ ਰਹੇ ਹਾਂ ਈਆਰਸੀ ਮੈਂ ਅਪਲਾਈ ਕਰਵਾ ਦਾਂਗਾ ਠੀਕ ਹੈ ਪਰ ਕੰਮ ਤੁਹਾਡੇ ਵੱਲੋਂ ਜੇ ਤੁਹਾਨੂੰ ਜਿਹੜੇ ਕੰਮ ਚ ਪਾਇਆ ਸਾਰੀਆਂ ਫੈਸਿਲਿਟੀਆਂ ਮੇਰੇ ਵੱਲੋਂ ਕੰਮ ਦੀ ਜ਼ਿੰਮੇਵਾਰੀ ਤੁਹਾਡੇ ਵੱਲੋਂ ਆ ਜਿਹੜਾ ਬੰਦਾ ਜਿਹੜਾ ਬੱਚਾ ਕੰਮ ਕਰਨਾ ਚਾਹੁੰਦਾ ਜਿਹੜਾ ਕੈਂਡੀਡੇਟ ਕੰਮ ਕਰਨਾ ਚਾਹੁੰਦਾ ਉਹ ਮੋਸਟ ਵੈਲਕਮ ਆ ਜਿਹੜਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਉਹਨੂੰ ਦੂਰ ਦੂਰ ਸਤਿ ਸ਼੍ਰੀ ਅਕਾਲ ਆ ਜਹਾ ਤੁਸੀਂ ਸ਼ੈਨੇਗਨ ਚ ਕਿਸੇ ਵੀ ਕੰਟਰੀ ਚ ਜਾਣੇ ਹੋ ਜਾਣਾ ਚਾਹੁੰਦੇ ਹੋ ਇੱਕ ਵਾਰੀ ਆ ਕੇ ਸਾਨੂੰ ਜਰੂਰ ਦੱਸ ਦਿਓ ਅਸੀਂ ਉਹਦਾ ਦਾ ਹੱਲ ਕਰ ਦਾਂਗੇ ਡਾਕਟਰ ਉਹੀ ਹੁੰਦਾ ਜਿਹੜਾ ਤੁਹਾਡੀ ਨਵਜ ਦੇਖੇ ਜਿਹੜੀ ਤੁਹਾਡੀ ਪ੍ਰੋਬਲਮ ਨੂੰ ਦੇਖੇ ਅਸੀਂ ਇਸ ਚੀਜ਼ ਦੇ ਵਿੱਚ ਐਕਸਪਰਟ ਆ ਤੁਹਾਡੀ ਹਰ ਇੱਕ ਪ੍ਰੋਬਲਮ ਦਾ ਹੱਲ ਸੈਵਨ ਸੀਚ ਹੋਊਗਾ ਬਸ ਤੁਸੀਂ ਮੇਸ਼ਾ ਸਰੈਂਡਰ ਕਰਕੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਿਸ਼ਵਾਸ ਕਰਕੇ ਕੇਸ ਅਪਲਾਈ ਕਰਨਾ ਤੁਸੀਂ ਵੀ ਹਰ ਬੰਦੇ ਵਾਂਗੂ ਵੀਜ਼ਾ ਪਾਓਗੇ ਤੇ ਕਰੋਸ਼ੀਆ ਚ ਛਾ ਜਾਓਗੇ ਧੰਨਵਾਦ ਕਹਦਾ ਧੰਨਵਾਦ ਕਿਉਂਕਿ ਉਹਨਾਂ ਕਰਕੇ ਤੁਸੀਂ ਅਜੇ ਇੱਥੇ ਹੋ ਇਹ ਤਾਂ ਹੈਗੀ ਠੀਕ ਹੈ ਨਾ ਧੰਨਵਾਦ ਦੋਸਤੋ ਬਹੁਤ ਬਹੁਤ ਪਿਆਰ ਦੇ ਰਹੇ ਹੋ Sacía, si Carlos.